ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਖੜੇ ਹਾਂ ਜੀ ਪਿੰਡ ਝੰਡੇ ਵਾਲਾ ਤੇ ਕੁਲਵਿੰਦਰ ਸਿੰਘ ਵੀਰ ਦਾ ਨਾਮ ਆ ਜੀ। ਉਹਦੇ ਕੋਲ ਇੱਕ ਕੱਟਾ ਜੀ ਵਿਕਾਊ ਆ ਉਹ, ਤੇ ਤੁਹਾਨੂੰ ਦੱਸਦੇ ਹਾਂ ਕਿਹੜੀ ਨਸਲ ਆ, ਕਿੰਨੀ ਉਮਰ ਆ ਤੇ ਕੀ ਰੇਟ ਰੂਟ ਆ, ਤੇ ਸਾਰੀ ਗੱਲਬਾਤ ਕਰਦੇ ਹਾਂ। ਤੇ ਨਸਲ ਦਾ ਵੀਰੇ ਉਹ ਹੈਗਾ ਵੀ ਹਰਿਆਣੇ ਦੀ, ਦੂਜਾ ਹਰਿਆਣੇ ਵਾਲਾ ਲਵਾਇਆ ਸੀ ਟੀਕਾ ਡਾਕਟਰ ਤੋਂ, ਉਹ ਡਾਕਟਰ ਚਲਿਆ ਗਿਆ ਜੀ ਬਾਹਰ। ਤੇ ਆਪਾਂ ਕਰਦੇ ਹਾਂ ਭਰਾ ਨਾਲ ਗੱਲਬਾਤ। ਹਾਂ ਦੱਸ ਬਈ, ਕੀ ਨਾਮ ਤੇਰਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਪਿੰਡ ਝੰਡੇ ਵਾਲਾ।
ਪਿੰਡ ਝੰਡੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਦਿਖਾਉਣੇ ਆ। ਹਾਂਜੀ, ਕਿਹੜੀ ਨਸਲ ਆ ਵੀਰੇ ਇਹ?
M29 ਹੈ ਜੀ।
ਐਮ M29, ਠੀਕ ਆ।
M29।
ਤੇ ਇਹਦੀ ਕਿੰਨੀ ਹੋਊਗੀ ਉਮਰ ਵੀਰੇ?
1.5 ਸਾਲ ਹੋ ਗਈ।
ਠੀਕ ਆ। ਨਹੀਂ ਨਹੀਂ, ਜਾਨਵਰ ਤਾਂ ਬਹੁਤ ਸੋਹਣਾ ਯਾਰ। ਓਹੋ ਹੋ ਹੋ। ਤੇ ਕੀ ਇਹਦਾ ਵੀਰੇ ਪ੍ਰਾਈਜ਼ ਪ੍ਰੂਈਜ਼ ਕਿ ਫੋਨ ਤੇ ਹੀ ਦੱਸੋਗੇ?
ਉਹ ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਹੈ? ਠੀਕ ਆ। ਤੇ ਆਪਾਂ ਵੀਰ ਦਾ ਸੰਪਰਕ ਨੰਬਰ ਉੱਤੇ ਲਾ ਦਿੰਨੇ ਆ ਜੀ, ਵੀਡੀਓ ਤੁਹਾਡੇ ਸਾਹਮਣੇ ਆ। ਆਹ ਦੇਖੋ ਵੀਰੇ, ਸਿੰਗ ਸੁੰਗ ਬਹੁਤ ਸੋਹਣੇ ਆ ਯਾਰ, ਬਹੁਤ ਸੋਹਣਾ ਕੱਟਾ ਵਾ। ਤੇ ਥੋੜਾ ਜਿਹਾ ਡਰਦਾ ਵਾ ਤਾਂ ਨਹੀਂ ਨੇੜੇ ਆਉਣ ਜਾਂਦੇ, ਤੇ ਤੁਸੀਂ ਆਪ ਹੀ ਦੇਖ ਸਕਦੇ ਆ। ਬਾਕੀ ਇਹਦੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਵਧੀਆ ਵੀਰੇ, ਬਹੁਤ ਚੰਗਾ ਕੱਦ ਕਾਠ ਆ। ਤੇ ਆਹ ਜਿਹੜਾ ਕੁਲਵਿੰਦਰ ਸਿੰਘ ਵੀਰ ਦਾ ਨਾਮ ਆ ਜੀ, ਆਹ ਜਿਹੜਾ ਹੁਣ ਉੱਪਰ ਨੰਬਰ ਇਸ ਟਾਈਮ ਚੱਲ ਰਿਹਾ, ਇਹ ਇਹਨਾਂ ਦਾ ਨੰਬਰ ਹੈ ਜੀ। ਮੈਂ ਇੱਕ ਵਾਰੀ ਬੋਲ ਵੀ ਦਿੰਨਾ, 95176 56447, ਇਹ ਉਹਨਾਂ ਦਾ ਨੰਬਰ ਹੈ ਜੀ। ਤੁਸੀਂ ਕਨੈਕਟ ਕਰ ਸਕਦੇ ਆ। ਤੇ ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਕਰਦੇ ਆ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।